ਅਮਰੀਕਾ 'ਚ ਵੱਡੀ ਖਬਰ ਹੈ, ਗੈਰ ਕਾਨੂੰਨੀ ਤੌਰ ਤੇ ਰਹਿੰਦੇ ਤੀਹ ਭਾਰਤੀ ਟਰੱਕ ਡਰਾਈਵਰ ਅਰੈਸਟ ਕੀਤੇ ਗਏ ਨੇ। ਅਮਰੀਕੀ ਬਾਰਡਰ ਪੈਟਰੋਲ ਨੇ ਵੱਡੀ ਕਾਰਵਾਈ ਕੀਤੀ ਹੈ ਤੇ ਕੁੱਲ ਉਣੰਜਾ ਗੈਰ ਕਾਨੂੰਨੀ ਪ੍ਰਵਾਸੀਆਂ ਨੂੰ ਗ੍ਰਿਫਤਾਰ ਕੀਤਾ ਹੈ। ਇਹਨਾਂ ਵਿੱਚੋਂ ਤੀਹ ਭਾਰਤੀ ਨਾਗਰਿਕ ਸੈਮੀ ਟਰੱਕ ਚਲਾਉਂਦੇ ਫੜੇ ਗਏ ਨੇ। ਇਹ ਸਾਰੇ ਲੋਕ ਸੀਡੀਐਲ ਲਾਇਸੈਂਸ ਤੇ ਵੱਡੇ ਟਰੱਕ ਚਲਾ ਰਹੇ ਸਨ ਤੇ ਅਮਰੀਕਾ ਦੇ ਹਾਈਵੇਜ਼ ਦੇ ਉੱਪਰ ਦੌੜ ਰਹੇ ਸਨ, ਪਰ ਕਾਨੂੰਨੀ ਤੌਰ ਤੇ ਇਹ ਲੋਕ ਡਰਾਈਵਿੰਗ ਦੇ ਯੋਗ ਨਹੀਂ ਪਾਏ ਗਏ। ਤੇਈ ਨਵੰਬਰ ਤੋਂ ਬਾਰਾਂ ਦਸੰਬਰ ਤੱਕ ਆਪਰੇਸ਼ਨ ਹਾਈਵੇ ਸੈਂਟੀਨਲ ਚੱਲ ਰਿਹਾ ਹੈ ਤੇ ਇਸ ਦੌਰਾਨ ਇਹ ਸਾਰੀਆਂ ਗ੍ਰਿਫਤਾਰੀਆਂ ਹੁਣ ਤੱਕ ਕੀਤੀਆਂ ਗਈਆਂ ਨੇ। ਅਧਿਕਾਰੀਆਂ ਦਾ ਕਹਿਣਾ ਹੈ ਕਿ ਕਈ ਘਾਤਕ ਹਾਦਸੇ ਹੋਏ ਆ, ਇਸ ਤੋਂ ਬਾਅਦ ਇਹ ਮੁਹਿੰਮ ਸ਼ੁਰੂ ਕੀਤੀ ਗਈ ਸੀ ਕਿਉਂਕਿ ਗੈਰ ਕਾਨੂੰਨੀ ਡਰਾਈਵਰ ਲੋਕਾਂ ਦੇ ਜਾਨ ਦੇ ਲਈ ਖਤਰਾ ਬਣ ਰਹੇ ਨੇ। ਐਲ ਸੈਂਟਰੋ ਸੈਕਟਰ ਦੇ ਮੁੱਖ ਅਧਿਕਾਰੀ ਨੇ ਤਿੱਖੇ ਸ਼ਬਦਾਂ 'ਚ ਆਖਿਆ ਕਿ ਇਹ ਲੋਕ ਕਦੇ ਵੀ ਟਰੱਕ ਚਲਾਉਣ ਦੇ ਯੋਗ ਨਹੀਂ ਸਨ ਤੇ ਜਿਹੜੇ ਰਾਜ ਇਹਨਾਂ ਨੂੰ ਲਾਇਸੈਂਸ ਦੇ ਰਹੇ ਨੇ ਉਹ ਵੀ ਹਾਦਸਿਆਂ ਦੇ ਲਈ ਬਰਾਬਰ ਦੇ ਜ਼ਿੰਮੇਵਾਰ ਨੇ। ਉਹਨਾਂ ਆਖਿਆ ਕਿ ਹਾਦਸਿਆਂ ਵਿੱਚ ਭਾਰਤੀ ਨਾਮ ਵੀ ਸਾਹਮਣੇ ਆਏ ਨੇ। ਰਾਜਿੰਦਰ ਕੁਮਾਰ, ਹਰਜਿੰਦਰ ਸਿੰਘ, ਪ੍ਰਤਾਪ ਸਿੰਘ, ਜਸ਼ਨਪ੍ਰੀਤ, ਇਹਨਾਂ ਦੇ ਨਾਲ ਜੁੜੇ ਹਾਦਸਿਆਂ ਵਿੱਚ ਕਈ ਜਾਨਾਂ ਜਾ ਚੁੱਕੀਆਂ ਨੇ। ਕਮੈਂਟ ਵਿੱਚ ਤੁਸੀਂ ਵੀ ਦੱਸੋ ਕਿ ਕੀ ਅਮਰੀਕਾ ਨੂੰ ਚਾਹੀਦਾ ਹੈ ਕਿ ਹੋਰ ਸਖਤ ਕਾਰਵਾਈ ਕਰੇ ਜਾਂ ਫਿਰ ਤੁਹਾਡੀ ਕੀ ਰਾਏ ਹੈ? ਕਮੈਂਟ ਬਾਕਸ ਵਿੱਚ ਜ਼ਰੂਰ ਦੱਸੋ। ਅਮਰੀਕਾ ਦੇ ਵਿੱਚ ਸ਼ਰਨ ਮੰਗਣ ਵਾਲਿਆਂ ਦੇ ਲਈ ਹਾਲਾਤ ਬਹੁਤ ਸਖਤ ਹੋ ਰਹੇ ਨੇ। ਹਜ਼ਾਰਾਂ ਕੇਸ ਰੱਦ ਹੋ ਸਕਦੇ ਆ ਤੇ ਲੋਕਾਂ ਨੂੰ ਹੋਰ ਦੇਸ਼ਾਂ ਦੇ ਵਿੱਚ ਹੁਣ ਭੇਜਿਆ ਜਾ ਸਕਦਾ ਹੈ। ਇਸ ਤਰ੍ਹਾਂ ਦੇ ਅਸਾਰ ਨਜ਼ਰ ਆ ਰਹੇ ਨੇ। ਅਮਰੀਕਾ ਦੇ ਪ੍ਰੈਜ਼ੀਡੈਂਟ ਡੋਨਲਡ Trump ਪ੍ਰਸ਼ਾਸਨ ਦੇ ਵੱਲੋਂ ਸਿਆਸੀ ਸ਼ਰਨ ਮੰਗਣ ਵਾਲੇ ਪ੍ਰਵਾਸੀਆਂ ਦੇ ਵਿਰੁੱਧ ਵੱਡੀ ਕਾਰਵਾਈ ਹੁਣ ਆਰੰਭ ਕੀਤੀ ਗਈ ਹੈ। ਹੁਣ ਇਮੀਗ੍ਰੇਸ਼ਨ ਅਦਾਲਤਾਂ ਦੇ ਵਿੱਚ ਚੱਲ ਰਹੇ ਹਜ਼ਾਰਾਂ ਸ਼ਰਨ ਕੇਸਾਂ ਨੂੰ ਰੱਦ ਕਰਨ ਦੀ ਮੁਹਿੰਮ ਚੱਲ ਰਹੀ ਹੈ ਤੇ ਸ਼ਰਨ ਮੰਗਣ ਵਾਲਿਆਂ ਨੂੰ ਉਹਨਾਂ ਦੇ ਆਪਣੇ ਦੇਸ਼ ਦੀ ਥਾਂ ਤੇ ਕਿਸੇ ਤੀਜੇ ਦੇਸ਼ ਭੇਜਿਆ ਜਾ ਸਕਦਾ ਹੈ। ਇਸ ਫੈਸਲੇ ਦਾ ਸਭ ਤੋਂ ਵੱਧ ਅਸਰ ਪੰਜਾਬੀਆਂ ਤੇ ਪੈਣਾ ਹੈ ਕਿਉਂਕਿ ਕਈ ਪੰਜਾਬੀ ਅਸਾਈਲਮ ਲਈ ਕੇਸ ਲਾਈ ਬੈਠੇ ਆ। ਰਿਪੋਰਟ ਦੇ ਮੁਤਾਬਕ ਆਈਸ ਵਕੀਲ ਜੱਜਾਂ ਨੂੰ ਆਖ ਰਹੇ ਨੇ ਕਿ ਕੇਸਾਂ ਨੂੰ ਡਿਟੇਲ ਦੇ ਵਿੱਚ ਸੁਣਨ ਦੀ ਬਜਾਏ ਸਿੱਧਾ ਖਾਰਜ ਕੀਤਾ ਜਾਵੇ। ਗੁਆਟੇਮਾਲਾ, ਹੋਂਡੂਰਸ, ਐਕਵਾਡੋਰ, ਇਸ ਤਰ੍ਹਾਂ ਦੇ ਦੇਸ਼ ਆ ਜਿਹੜੇ, ਉਹਨਾਂ ਦੇ ਵਿੱਚ ਭੇਜਣ ਦੀ ਵਕਾਲਤ ਕੀਤੀ ਜਾ ਰਹੀ ਹੈ। Trump ਪ੍ਰਸ਼ਾਸਨ ਇਹ ਨੀਤੀ ਇਸ ਲਈ ਅੱਗੇ ਵਧਾ ਰਿਹਾ ਤਾਂ ਜੋ ਅਮਰੀਕਾ ਦੇ ਵਿੱਚ ਗੈਰ ਕਾਨੂੰਨੀ ਤੌਰ ਤੇ ਰਹਿੰਦੇ ਲੋਕਾਂ ਨੂੰ ਦੇਸ਼ ਦੇ ਵਿੱਚੋਂ ਕੱਢਿਆ ਜਾਵੇ। ਇਹ ਸਾਰਾ ਕੁਝ ਉਸ ਵੇਲੇ ਹੋ ਰਿਹਾ ਜਦੋਂ Trump ਨਵੀਂ ਇਮੀਗ੍ਰੇਸ਼ਨ ਕਾਰਵਾਈ ਦੀ ਤਿਆਰੀ ਕਰ ਰਹੇ ਨੇ। ਸਵਾਲ ਇਹ ਹੈ ਕਿ ਜਿਹੜੇ ਲੋਕ ਆਪਣੇ ਦੇਸ਼ਾਂ ਦੇ ਵਿੱਚ ਅਤਿਆਚਾਰ ਤੋਂ ਡਰ ਕੇ ਭੱਜੇ ਸਨ, ਜਿਨ੍ਹਾਂ ਦੀ ਕਹਾਣੀ ਸੱਚੀ ਹੈ, ਉਹ ਹੁਣ ਕਿੱਥੇ ਜਾਣਗੇ? ਕੀ ਇਹ ਫੈਸਲਾ ਸਖਤ ਹੈ ਜਾਂ ਫਿਰ ਲਾਜ਼ਮੀ? ਕਮੈਂਟ ਕਰਕੇ ਆਪਣੀ ਰਾਏ ਜ਼ਰੂਰ ਦਿਓ। ਹਾਂਜੀ, ਬਰੈਂਪਟਨ ਦਾ ਵਕੀਲ ਦੀਪਕ ਪਰਾਡਕਰ, ਬਾਹਠ ਸਾਲ ਉਮਰ ਹੈ, ਕਾਫੀ ਸੁਰਖੀਆਂ 'ਚ ਚਰਚਾਵਾਂ 'ਚ ਰਿਹਾ। ਇਸ ਦਾ ਨਾਮ ਕਥਿਤ ਤੌਰ ਤੇ ਫਰਾਰ ਡਰੱਗ ਕਿੰਗਪਿਨ ਰਾਇਨ ਵੈਡਿੰਗ ਦੇ ਨਾਲ ਜੁੜਿਆ ਦੱਸਿਆ ਜਾ ਰਿਹਾ। ਪਰ ਸਿਸਟਮ ਦੇਖੋ ਕੈਨੇਡਾ ਦਾ ਕਿ ਮੰਗਲਵਾਰ ਸਵੇਰੇ Ontario Superior Court of Justice ਦੇ ਵੱਲੋਂ ਪੰਜਾਹ ਲੱਖ ਡਾਲਰ ਦੀ ਇਸ ਬੰਦੇ ਨੂੰ ਜ਼ਮਾਨਤ ਮਿਲ ਗਈ ਹੈ।
ਪੁਲਿਸ ਦੇ ਮੁਤਾਬਕ ਪਰਾਡਕਰ ਤੇ ਦੋਸ਼ ਹੈ ਕਿ ਉਹ ਵੈਡਿੰਗ ਦੀ ਅੰਤਰਰਾਸ਼ਟਰੀ ਨਸ਼ਾ ਤਸਕਰੀ ਗਿਰੋਹ ਦੇ ਵਿੱਚ ਕਿਸੇ ਨਾ ਕਿਸੇ ਤਰੀਕੇ ਦੇ ਨਾਲ ਇਹ ਮਦਦ ਕਰਦਾ ਸੀ, ਸ਼ਾਮਿਲ ਸੀ। ਇਹਨਾਂ ਦੋਸ਼ਾਂ ਦੇ ਵਿੱਚ ਇਹ ਵੀ ਸ਼ਾਮਲ ਹੈ ਕਿ ਉਸਨੇ ਕਥਿਤ ਤੌਰ ਤੇ ਵੈਡਿੰਗ ਨੂੰ ਇੱਕ ਗਵਾਹ ਦੀ ਹੱਤਿਆ ਕਰਨ ਦੇ ਬਾਰੇ ਵੀ ਸਲਾਹ ਦਿੱਤੀ ਸੀ। ਆਖਿਆ ਸੀ ਇਸ ਨੇ ਕਿ ਗਵਾਹ ਨੂੰ ਰਸਤੇ ਦੇ ਵਿੱਚੋਂ ਹਟਾ ਦਿਓ। ਅਧਿਕਾਰੀ ਕਹਿੰਦੇ ਨੇ ਕਿ ਇਹ ਮਾਮਲਾ ਹਾਲੇ ਅਦਾਲਤੀ ਕਾਰਵਾਈ ਦੇ ਹੇਠ ਹੈ, ਜਾਂਚ ਹੋ ਰਹੀ ਹੈ ਤੇ ਸਾਰੇ ਦੋਸ਼ ਸਾਬਿਤ ਹੋਣ ਤੱਕ ਕਥਿਤ ਆਖੇ ਜਾ ਰਹੇ ਆ। ਇਹ ਸਾਰੀ ਜਾਣਕਾਰੀ ਪੁਲਿਸ ਅਤੇ ਅਦਾਲਤੀ ਰਿਕਾਰਡ ਤੇ ਆਧਾਰਿਤ ਹੈ। ਦੋਸ਼ ਸਾਬਿਤ ਹੋਣ ਤੱਕ ਸਾਰੇ ਇਲਜ਼ਾਮ ਕਥਿਤ ਹੁੰਦੇ ਆ, ਪਰ ਇਸ ਬੰਦੇ ਨੂੰ ਜ਼ਮਾਨਤ ਮਿਲਣਾ ਕਾਫੀ ਵੱਡੀ ਚਰਚਾ ਦਾ ਵਿਸ਼ਾ ਹੈ। ਵੀਡੀਓ ਤੇਜ਼ੀ ਨਾਲ ਵਾਇਰਲ ਹੋ ਰਹੀ ਹੈ। ਲੰਡਨ ਦੀ ਇੱਕ ਮੌਜ ਮਸਤੀ ਵਾਲੀ ਪਾਰਟੀ, ਲਲਿਤ Modi ਤੇ ਵਿਜੇ ਮਾਲਿਆ ਫੁੱਲ ਨਜ਼ਾਰੇ ਲੁੱਟਦੇ ਨਜ਼ਰ ਆ ਰਹੇ ਨੇ। ਪਰ ਉਹੀ ਨਾਮ ਨੇ ਇਹ ਜਿਨ੍ਹਾਂ ਨੇ ਭਾਰਤ ਦੇ ਹਜ਼ਾਰਾਂ ਕਰੋੜ ਰੁਪਏ ਡੁਬੋਏ ਨੇ। ਅੱਜ ਖੁੱਲ੍ਹੇਆਮ ਹੱਸ ਰਹੇ ਨੇ ਤੇ ਖੁਦ ਨੂੰ ਕਹਿ ਰਹੇ ਨੇ ਕਿ ਅਸੀਂ ਭਾਰਤ ਦੇ ਸਭ ਤੋਂ ਵੱਡੇ ਫਰਾਰ ਭਗੌੜੇ ਹਾਂ। ਇਹ ਕੋਈ ਫਿਲਮ ਦਾ ਸੀਨ ਨਹੀਂ, ਇਹ ਭਾਰਤ ਦੇ ਸਿਸਟਮ ਤੇ ਬਹੁਤ ਵੱਡੀ ਚਪੇੜ ਹੈ। ਵੀਡੀਓ ਇੰਸਟਾਗ੍ਰਾਮ ਤੇ ਲਲਿਤ Modi ਨੇ ਖੁਦ ਪੋਸਟ ਕੀਤੀ ਆ। ਕੈਪਸ਼ਨ ਲਿਖਿਆ, ਇੰਟਰਨੈਟ ਬ੍ਰੇਕ ਕਰ ਦਿਓ, ਈਰਖਾ ਦੇ ਨਾਲ ਦੇਖੋ ਸਾਡੀ ਵੀਡੀਓ। ਸਵਾਲ ਸਾਫ਼ ਹੈ, ਜਦੋਂ ਦੇਸ਼ ਦੇ ਕਾਨੂੰਨ ਤੇ ਇਸ ਤਰ੍ਹਾਂ ਹੱਸਿਆ ਜਾਂਦਾ ਹੈ, ਮਜ਼ਾਕ ਉਡਾਇਆ ਜਾਂਦਾ ਹੈ, ਤਾਂ ਦੋਸ਼ੀ ਕੌਣ ਹੈ? ਸਿਸਟਮ ਸਿਸਟਮ ਕਟਹਿਰੇ 'ਚ ਖੜਾ ਹੁੰਦਾ ਹੈ। ਲੋਕ ਪੁੱਛ ਰਹੇ ਨੇ, ਕਿੱਥੇ ਗਈ ਸੀਬੀਆਈ, ਕਿੱਥੇ ਗਈ ਈਡੀ ਦੇ ਨੋਟਿਸ? ਕੀ ਭਾਰਤ ਹੁਣ ਇੰਨਾ ਬੇਬਸ ਹੈ ਕਿ ਫਰਾਰ ਇਸ ਦਾ ਮਜ਼ਾਕ ਵੀ ਉਡਾਇਆ ਕਰਨਗੇ? ਕਿੱਥੇ ਗਏ Modi ਸਾਹਿਬ? ਫਿਲਹਾਲ ਵੀਡੀਓ ਵਾਇਰਲ ਹੈ ਤੇ ਇਹ ਸਿਰਫ ਵੀਡੀਓ ਨਹੀਂ, ਇਹ ਦੇਸ਼ ਦੀ ਇੱਜ਼ਤ ਦੇ ਨਾਲ, ਦੇਸ਼ ਦੀ ਸ਼ੋਭਾ ਦੇ ਨਾਲ ਸ਼ਰੇਆਮ ਇੱਕ ਖਿਲਵਾੜ ਹੈ।